ਜਿੱਦਾਂ ਅਗਰ ਮੰਨ ਲਓ ਕਿਸੇ ਕੋਲ ਸਾਈਕਲ ਨਹੀਂ ਹੈ ਤੇ ਉਹਨੂੰ ਜੇ ਤੁਸੀਂ ਪੁੱਛੋਗੇ ਨਾ ਕਿ ਖੁਸ਼ੀ ਕੀ ਹੁੰਦੀ ਹੈ, ਅਮੀਰੀ ਕੀ ਹੁੰਦੀ ਹੈ, ਤੇ ਉਹ ਕਹੇਗਾ ਕਿ ਮੇਰਾ ਇੱਕ ਵਧੀਆ ਕਮਰਾ ਹੋਵੇ, ਪੱਖਾ ਲੱਗਾ ਹੋਵੇ ਤੇ ਮੇਰੇ ਕੋਲ ਸਾਈਕਲ ਹੋਵੇ ਨਵੀਂ, ਤੇ ਭਾਈ ਮੇਰੇ ਕੋਲ ਦੋ ਚਾਰ ਕੱਪੜੇ ਹੋਣ ਸੋਹਣੇ ਪਾਉਣ ਨੂੰ, ਤੇ ਮੈਂ ਅਮੀਰ ਹੋ ਗਿਆ। ਮਹੀਨੇ ਦੀ ਮੈਨੂੰ ਇੰਨੀ ਕੁ ਆਮਦਨ ਹੋਵੇ, ਦਸ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਰੁਪਈਆ ਲਾ ਲਓ, ਵੀਹ ਹਜ਼ਾਰ ਲਾ ਲਓ, ਉਹ ਕਹੇਗਾ ਅਮੀਰੀ। ਹੁਣ ਐਸਾ ਅੱਗੇ ਆ ਜਾਓ, ਜਿੱਦਣ ਇਹ ਚੀਜ਼ ਆ ਗਈ, ਜਿਸ ਦਿਨ ਹੀ, ਉਸ ਦਿਨ ਉਸ ਨੂੰ ਪੁੱਛੋ ਜਾਂ ਦਸ ਕੁ ਦਿਨ ਰੁਕ ਜਾਓ, ਮਹੀਨਾ ਕੁ, ਕਿ ਹੁਣ ਦੱਸ ਕਿ ਅਮੀਰੀ ਕੀ ਹੈ, ਕੁਝ ਹੋਰ ਚਾਹੀਦਾ। ਉਹ ਕਹੇਗਾ ਵੀ ਇਹ ਕੋਈ ਗੱਲ ਹੈ, ਆਮਦਨ ਹੋਵੇ ਚਾਲੀ ਹਜ਼ਾਰ ਰੁਪਈਆ, ਮੋਟਰਸਾਈਕਲ ਹੋਵੇ ਨਵਾਂ, ਤੇ ਦੋ ਤੇ ਕਮਰੇ ਹੋਣ ਘੱਟੋ ਘੱਟ, ਰਸੋਈ ਵੀ ਹੋਵੇ, ਤਾਂ ਤੇ ਗੱਲ ਬਣੇ। ਹੁਣ ਉਸ ਤੋਂ ਅੱਗੇ ਆ ਜਾਓ। ਹੁਣ ਅਗਰ ਉਹ ਕਹੇ ਕਿ ਮੈਂ ਇਹ ਭਾਈ ਮੈਨੂੰ ਮਿਲ ਗਿਆ, ਮੈਂ ਰੱਜ ਗਿਆ, ਨਾ, ਇਹ ਅੱਗ ਐਸੀ ਹੈ ਜਿਹਦੇ ਤੇ ਲੱਕੜਾਂ ਪਾਈ ਜਾਓ ਇਹ ਜ਼ਿਆਦਾ ਭੜਕਦੀ ਹੈ। ਗੁਰੂ ਸਾਹਿਬ ਕਹਿੰਦੇ ਇਹਦੇ ਵਿੱਚ ਸੁੱਖ ਨਹੀਂ ਲੱਭਿਆ, ਮਨੋਰਥ ਪੂਰੇ ਨਹੀਂ ਹੋਏ। ਹੁਣ ਇਸੇ ਤਰ੍ਹਾਂ ਅਗਰ ਦਸ ਕਰੋੜ ਮਹੀਨੇ ਦੀ ਆਮਦਨੀ ਵਾਲਾ ਬੰਦਾ ਲੱਭੋਗੇ, ਹਾਲਤ ਉਹਦੀ ਵੀ ਮਨ ਕਰਕੇ ਓਨੀ ਹੀ ਹੈ। ਦੁੱਖ ਦਸ ਰੁਪਈਏ ਦਾ ਵੀ ਓਨਾ ਹੁੰਦਾ, ਦਸ ਕਰੋੜ ਦਾ ਵੀ ਓਨਾ ਹੀ ਹੁੰਦਾ। ਦੁੱਖ ਵਿੱਚ ਕੋਈ ਫਰਕ ਨਹੀਂ ਹੈ, ਘਾਟੇ 'ਚ ਕੋਈ ਫਰਕ ਨਹੀਂ ਹੁੰਦਾ। ਇਹ ਮਨ ਦੀ ਅਵਸਥਾ ਦੇ ਰੂਪ ਵਿੱਚ ਹੁੰਦਾ ਹੈ। ਇਹ ਸਿਰਫ ਸਾਡਾ ਭੁਲੇਖਾ ਹੈ। ਜਿਹੜਾ ਅਮੀਰ ਹੈ, ਸਗੋਂ ਇੰਜ ਕਹਿ ਸਕਦੇ ਹਾਂ ਉਹਦਾ ਰੋਣਾ ਗਰੀਬ ਨਾਲੋਂ ਜ਼ਿਆਦਾ ਹੁੰਦਾ, ਉਹ ਜ਼ਿਆਦਾ ਕੰਜੂਸ ਹੁੰਦਾ, ਜ਼ਿਆਦਾ ਬਿਲਕੁਲ ਰੋਂਦਾ ਹੀ ਰਹਿੰਦਾ ਹੈ। ਇਹ ਸੱਚਾਈਆਂ ਹਨ। ਔਰ ਜਿਹੜਾ ਕੋਈ ਵਿਚਾਰਾ ਘੱਟ ਹੈ ਨਾ ਜਿਹਦੇ ਕੋਲ, ਉਹ ਦਾਨ ਵੀ ਕਰਦਾ, ਪਰਵਾਹ ਨਹੀਂ ਕਰਦਾ ਜ਼ਿਆਦੀ, ਉਹ ਜ਼ਿਆਦਾ ਬੇਈਮਾਨੀਆਂ ਨਹੀਂ ਕਰਦਾ। ਜੇ ਆਪਾਂ ਸਿੱਧ ਕਰਨਾ ਹੋਏ ਤੇ ਜਿੰਨੇ ਵੱਡੇ ਦੇਸ਼ ਦੇ ਲੀਡਰ ਨੇ, ਕਈ ਕਈ ਅਰਬ ਦਾ ਘਪਲਾ ਕਰਨ ਤੋਂ ਬਾਅਦ ਨਹੀਂ ਰੱਜੇ, ਤੇ ਆਮ ਬੰਦਾ ਆਮ ਬੰਦਾ ਤੇ ਕਹਿੰਦਾ ਵੀ ਮੈਨੂੰ ਕੋਈ ਲੋੜ ਨਹੀਂ ਬੇਈਮਾਨੀ ਕਰਨ ਦੀ, ਵੀ ਮੇਰਾ ਤੇ ਠੀਕ ਚੱਲਦਾ। ਤਾਂ ਇਹ ਗੱਲਾਂ ਹਨ ਕਿ ਇਸ ਬਿਰਤੀ ਦਾ ਕੋਈ ਹੱਲ ਨਹੀਂ ਜਦੋਂ ਤੱਕ ਪਰਮ ਆਨੰਦ ਤੱਕ ਨਹੀਂ ਪਹੁੰਚਦਾ। ਜੇ ਕੋਈ ਮਾਂ ਨੂੰ ਭੁਲੇਖਾ ਕਿਸੇ ਨੂੰ ਕਿ ਦੁਖੀ ਮੈਂ ਤਾਂ ਕਰਕੇ ਆ ਵੀ ਮੇਰੇ ਔਲਾਦ ਨਹੀਂ ਹੈ, ਉਹ ਉਹਨਾਂ ਮਾਵਾਂ ਨੂੰ ਪੁੱਛ ਲੈ ਵੀ ਜਿਨ੍ਹਾਂ ਦੇ ਔਲਾਦ ਹੈ ਕਿ ਉਹ ਭਲਾ ਸੁਖੀ ਨੇ? ਔਲਾਦ ਕਰਕੇ ਸੁਖੀ ਨਾ, ਰੱਬ ਕਰਕੇ ਸੁਖੀ ਹਨ ਪਰਿਵਾਰ। ਜਿਨ੍ਹਾਂ ਦੇ ਘਰਾਂ ਵਿੱਚ ਧਰਮ ਹੈ, ਜਿਨ੍ਹਾਂ ਦੇ ਕੋਲ ਰੱਬ ਹੈ, ਜਿਨ੍ਹਾਂ ਦੇ ਅੰਦਰ ਇਹ ਥੋੜ੍ਹਾ ਜਿਹਾ ਸੁੱਖ ਹੈ, ਉਹ ਸੁਖੀ ਹੈ। ਉਹ ਦਸ ਰੁਪਈਏ 'ਚ ਵੀ ਸੁਖੀ ਹੈ, ਉਹ ਦਸ ਅਰਬ ਖਰਬ 'ਚ ਵੀ ਸੁਖੀ ਹੈ। ਕਿਉਂਕਿ ਬਾਣੀ ਦੇ ਵਿੱਚ ਇਹ ਵਿਚਾਰ ਨਹੀਂ, ਆਪਾਂ ਇਹ ਨਹੀਂ ਕਹਿ ਰਹੇ ਕਮਾਉਣਾ ਨਹੀਂ ਹੈ, ਪੜ੍ਹਨਾ ਨਹੀਂ ਹੈ। ਗੁਰੂ ਅੰਗਦ ਪਾਤਸ਼ਾਹ ਜੀ ਦੇ ਜੀਵਨ 'ਚ ਆਪਾਂ ਵਿਚਾਰਿਆ ਵੀ ਪੜ੍ਹੇ ਲਿਖੇ ਸਿੱਖ ਭਾਈ, ਗੁਰੂ ਸਾਹਿਬ ਜੀ ਨੇ ਤੇ ਆਖਿਆ ਹੋਰ ਪੜ੍ਹਾਓ, ਹੋਰ ਪੜ੍ਹੋ।
ਜ਼ਿਆਦਾ ਗਿਆਨ ਲਓ ਤੁਸੀਂ, ਬਹੁਤ ਤਰੱਕੀ ਕਰੋ। ਸਤਿਗੁਰੂ ਜੀ ਨੇ ਤੋਪਾਂ ਬਣਵਾ ਲਈਆਂ ਸਨ ਵੀ ਹੋਰ ਤਰੱਕੀ ਭਾਈ, ਜਿਹੜੇ ਨਵੇਂ ਹਥਿਆਰ ਆਉਂਦੇ ਆਪਾਂ ਬਣਵਾਵਾਂਗੇ, ਸਾਰਾ ਆਪਾਂ ਕੰਮ ਕਰਾਂਗੇ, ਕਿਲੇ ਉਸਾਰਾਂਗੇ, ਘੋੜੇ ਚੰਗੇ ਤੋਂ ਚੰਗੇ ਮਹਿੰਗੇ ਅਰਬ ਦੇਸ਼ਾਂ ਦੇ ਮੰਗਵਾਉਣੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿ ਛੋਟਾ ਘੋੜਾ, ਕਮਜ਼ੋਰ ਘੋੜਾ ਨਹੀਂ ਚੱਲ ਚੱਲਣਾ ਭਾਈ ਤੇ ਨਾ ਚਾਹੀਦਾ ਸਾਨੂੰ। ਸੋ ਇਹ ਗੱਲਾਂ ਨੇ, ਇਹ ਸਿੱਖਿਆ ਜੀਵਨ ਦੀ, ਜ਼ਿੰਦਗੀ ਦੀ। ਇੱਥੇ ਹੁਣ ਮਨੋਰਥ ਜੇ ਮਾਇਆ ਵੱਲ ਮੂੰਹ ਹੈ, ਬਾਹਰ ਮੁਖੀ, ਤੇ ਫਿਰ ਪੂਰੇ ਨਹੀਂ ਹੁੰਦੇ। ਹਜ਼ੂਰ ਕਹਿੰਦੇ ਆਨੰਦ ਕਦੋਂ ਆਇਆ? ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਸਾਰੇ ਝੋਰੇ ਉਦੋਂ ਮੁੱਕੇ ਜਦੋਂ ਪਾਰ ਬ੍ਰਹਮ ਪ੍ਰਭੂ ਪ੍ਰਾਪਤ ਹੋਇਆ। ਮਾਇਆ ਨਾਲ ਕੋਈ ਮਨ ਨਹੀਂ ਰੱਜਿਆ। ਦੁੱਖ ਰੋਗ ਸੰਤਾਪ ਉਤਰੇ, ਦੁੱਖ ਰੋਗ ਸੰਤਾਪ ਇਹ ਸਭ ਉਤਰੇ। ਕਿਉਂ? ਸੁਣੀ ਸੱਚੀ ਬਾਣੀ। ਇਹ ਸੱਚੀ ਵਿਚਾਰ ਜਦੋਂ ਸੁਣੀ, ਉਂਝ ਮਾਇਆ ਧਾਰੀਆਂ ਕੋਲੋਂ ਰੋਜ਼ ਇੰਝ ਹੀ ਸੁਣਦੇ ਰਹੇ ਕਿ ਭਾਈ ਤੇਰੇ ਕੋਲ ਇੰਨਾ ਹੈ ਤੇ ਕਰਨਾ ਦਸ ਪਰਸੈਂਟ ਹੋਰ ਵਾਧਾ, ਬਾਰਾਂ ਪਰਸੈਂਟ, ਪੰਦਰਾਂ ਪਰਸੈਂਟ, ਤੇ ਉਹ ਇਹੀ ਸਿਖਾਉਂਦੇ। ਉਹਦੇ ਵਿੱਚ ਇੰਨੀ ਤੇਜ਼ੀ ਹੈ ਅੱਜ ਦੇ ਸਮੇਂ ਵਿੱਚ ਕਿ ਜਿਸ ਦਾ ਚੰਗਾ ਭਲਾ ਕੰਮ ਚੱਲਦਾ ਉਸ ਅੱਗ ਵਿੱਚ ਛਾਲ ਮਾਰਦਾ ਹੈ ਕਿ ਭਾਈ ਉਹ ਐਸਾ ਕਿਹਾ ਜਾ ਰਿਹਾ ਹੈ ਕਿ ਕਿੰਨੀ ਆਮਦਨ ਹੈ, ਅੱਗੋਂ ਇਨਸਾਨ ਕਹਿੰਦਾ ਡੇਢ ਲੱਖ ਰੁਪਈਆ ਮਹੀਨਾ। ਨਾ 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 ਨਾ, ਤੁਸੀਂ ਤਾਂ ਫਿਰ ਜ਼ਿੰਦਗੀ ਖਰਾਬ ਕਰ ਲਈ। ਕੀ ਕਰਦੇ ਹੋ ਜੀ? ਪ੍ਰਾਈਵੇਟ ਨੌਕਰੀ। ਪ੍ਰਾਈਵੇਟ ਨੌਕਰੀ ਵੀ ਕੋਈ ਨੌਕਰੀ ਹੈ? ਕੀ ਕਰਦੇ ਹੋ ਜੀ? ਮੈਂ ਹਾਊਸ ਵਾਈਫ ਹਾਂ, ਘਰ ਖਾਣਾ ਬਣਾਉਂਦੇ। ਇਹ ਵੀ ਕੋਈ ਜ਼ਿੰਦਗੀ ਹੈ? ਪਰੋਸਿਆ ਜਾ ਰਿਹਾ ਹੈ ਸਾਡੇ ਅੰਦਰ ਰੋਜ਼ਾਨਾ ਮੋਬਾਈਲ ਦੇ ਜ਼ਰੀਏ ਕਿ ਪੂਰੀ ਤਰ੍ਹਾਂ ਭਾਈ ਤੁਸੀਂ ਖਤਮ ਹੋ, ਤੁਸੀਂ ਹੋਰ ਭੁੱਖੇ ਹੋ ਜਾਓ, ਹੋਰ ਭੁੱਖੇ, ਇਹੀ ਕਹੀ ਜਾਓ ਨਹੀਂ ਹੈ ਜ਼ਿੰਦਗੀ, ਨਹੀਂ ਹੈ ਜ਼ਿੰਦਗੀ, ਨਹੀਂ ਹੈ ਜ਼ਿੰਦਗੀ। ਇਹ ਕੈਸਾ ਗਿਆਨ ਵੰਡਿਆ ਜਾ ਰਿਹਾ? ਠੀਕ ਹੈ, ਜ਼ਰੂਰਤ ਹੈ, ਪਰ ਇਸ ਤਰ੍ਹਾਂ ਵੀ ਨਹੀਂ ਨਾ। ਉਹ ਪਤਾ ਹੈ ਸਾਰਿਆਂ ਨੂੰ ਸਾਨੂੰ ਕਿ ਅਸੀਂ ਅੱਗੇ ਵਧਣਾ ਹੈ, ਤਰੱਕੀ ਕਰਨੀ ਹੈ, ਪਰ ਇਹ ਵੀ ਕੀ ਢੰਗ ਹਨ, ਇਹ ਵੀ ਕੀ ਤਰੀਕੇ। ਹੁਣ ਇੱਥੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਦੁੱਖ ਰੋਗ ਗੁਰੂ ਸਾਹਿਬ ਜੀ ਦੂਰ ਕਰਦੇ। ਹਜੂਰ ਬਾਣੀ ਚ ਆਖਦੇ, ਇਹ ਸੱਚੀ ਬਾਣੀ ਸੁਣੀ, ਨਾਮ ਸੁਣਿਆ, ਸੱਚੀ ਬਾਣੀ ਦੀ ਵਿਚਾਰ ਆ ਗਈ। ਇਹਦੇ ਵਿਪਰੀਤ ਝੂਠੀ ਵਿਚਾਰ, ਇਹ ਦੁਨਿਆਵੀ ਜਿਹੜੀ ਵਿਚਾਰ ਰੋਜ਼ ਦੀਆਂ ਐਡਾਂ ਵੀ ਆ ਵੀ ਲੈ, ਆ ਵੀ ਲੈ, ਇੰਜ ਕਰ ਲੈ, ਉਂਝ ਕਰ ਲੈ, ਤਾਂ ਤੇਰਾ ਕੁਝ ਬਣ ਜਾਏਗਾ, ਵੈਸੇ ਤੇਰਾ ਕੱਖ ਨਹੀਂ ਬਣਿਆ, ਭਾਈ ਤੂੰ ਜ਼ਿੰਦਗੀ ਖਰਾਬ ਕਰ ਲਈ। ਉਹ ਝੂਠੀ ਵਿਚਾਰ। ਇੱਕ ਸੱਚੀ ਬਾਣੀ ਗੁਰੂ ਸਾਹਿਬ ਕਹਿੰਦੇ ਕਿ ਤੇਰੇ ਅੰਦਰ ਜਦੋਂ ਤੱਕ ਸਬਰ ਸੰਤੋਖ ਨਹੀਂ ਆਇਆ, ਤੂੰ ਰੱਜਣਾ ਨਹੀਂ ਹੈ, ਇਹ ਗੱਲ ਤੈਅ ਹੈ। ਹਜੂਰ ਕਹਿੰਦੇ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ, ਮਾਨਾ ਹੋਰੇ ਪਰੇ ਪਰੇ ਹੀ ਕੋ ਲੁੱਝੀ ਹੈ। ਪਰੇ ਤੋਂ ਪਰੇ ਪਈ ਹੈ ਗੱਲ। ਸ਼ਾਂਤ ਪਾਈ ਗੁਰ ਸਤਿਗੁਰ ਪੂਰੇ। ਗੁਰੂ ਅਰਜਨ ਪਾਤਸ਼ਾਹ ਜੀ ਦਾ ਬਿਲਾਵਲ ਰਾਗ ਵਿੱਚ ਸ਼ਬਦ ਹੈ, ਅੱਠ ਸੌ ਛੇ ਅੰਗ ਤੇ ਹੈ ਸ਼ਾਇਦ। ਤੇ ਗੁਰੂ ਅਰਜਨ ਪਾਤਸ਼ਾਹ ਜੀ ਇਸ ਦੇ ਵਿੱਚ ਆਖਦੇ ਨੇ, ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਸੁਖ ਉਪਜੇ ਬਾਜੇ ਅਨਹਦ ਤੂਰੇ।
ਉਥੇ ਫਿਰ ਵਿਚਾਰ ਹੈ, ਤਾਪ ਪਾਪ ਸੰਤਾਪ ਬਿਨਾਸੇ, ਹਰ ਸਿਮਰਤ ਕਿਲ ਕਿਲ ਵਿਖ ਸਭ ਨਾਸੇ, ਆਨੰਦ ਕਰੋ ਮਿਲ ਸੁੰਦਰ ਨਾਰੀ, ਗੁਰ ਨਾਨਕ ਮੇਰੀ ਪੈਜ ਸਵਾਰੀ। ਜੋ ਆਪਾਂ।